ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਦੋਸਤੋ, ਮੈਂ ਗਿਆਨ ਸਿੰਘ ਬਾਜਵਾ, ਜ਼ਿਲ੍ਹਾ ਬਰਨਾਲਾ ਬਲਾਕ। ਸੋ ਇੱਕ ਅਸੀਂ ਇਹਦੇ ਵਿੱਚ ਬੇਨਾਉਣੇ ਆ ਸਾਰੇ ਪੰਜਾਬ ਤੇ ਦੇਸ਼ ਨੂੰ, ਜਿਹੜਾ ਕਿ ਆਪਣਾ ਮੋਰਚਾ ਹੈ ਤੇਰਾਂ ਫਰਵਰੀ ਤੋਂ ਲਗਾਤਾਰ ਲੈ ਕੇ ਹਰਿਆਣਾ ਸ਼ੰਭੂ ਰਤਨਪੁਰਾ ਬਾਰਡਰ ਤੇ ਚੱਲ ਰਿਹਾ। ਸੋ ਭਰਾਵੋ, ਬੜੇ ਉਤਰਾਅ ਚੜ੍ਹਾਅ ਆਏ ਨੇ, ਠੰਡ ਦੇ ਵਿੱਚ ਬੈਠੇ, ਧੁੱਪਾਂ, ਗਰਮੀਆਂ, ਸਰਦੀਆਂ ਦੇ ਵਿੱਚ ਜੋ ਵੀ ਆਏ ਆ। ਸੋ ਭਰਾਵੋ, ਸਰਕਾਰਾਂ ਨੇ ਕਿਸਾਨਾਂ ਤੇ ਮਜ਼ਦੂਰਾਂ ਦੀ ਬਾਂਹ ਨਹੀਂ ਫੜੀ। ਸੋ ਕੀ ਹੋਇਆ, ਮਜਬੂਰਨ ਜਦੋਂ ਕਿ ਦੋਨੇ ਫੋਰਮਾਂ ਨੇ ਫੈਸਲਾ ਲਿਆ ਤੇ ਮਜਬੂਰਨ ਸਾਡੇ ਪ੍ਰਧਾਨ ਜਥੇਬੰਦੀ ਸਿੱਧੂਪੁਰ ਦੇ ਪ੍ਰਧਾਨ ਐਸਕੇਐਮ ਗੈਰਾਨ ਤੇ ਸੀਨੀਅਰ ਆਗੂ, ਕਿਸਾਨਾਂ ਦੇ ਮਸੀਹਾ, ਕਿਸਾਨਾਂ ਦੇ ਥੰਮ, ਹਰ ਹਰ ਵਰਗ ਦੇ ਹਮਦਰਦ, ਸੋ ਭਰਾਵੋ, ਉਹਨਾਂ ਨੂੰ ਮਜਬੂਰਨ ਛੱਬੀ ਨਵੰਬਰ ਤੋਂ ਲੈ ਕੇ ਮਰਨ ਵਰਤ ਤੇ ਬੈਠਣਾ ਪਿਆ, ਜਿਹੜਾ ਕਿ ਅੱਜ ਉਹਨਾਂ ਦਾ ਮਰਨ ਵਰਤ ਚੁਰੰਜਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ। ਸੋ ਭਰਾਵੋ, ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ ਹੈਗੀ, ਉਹਨਾਂ ਉਹਨਾਂ ਦੀ ਜਿਹੜੀ ਜ਼ਿੰਦਗੀ ਦਾਅ ਤੇ ਲਾਈ ਹੋਈ ਆ, ਸੋ ਭਰਾਵੋ ਤਿਲ ਤਿਲ ਕਰਕੇ ਮਾਰ ਰਹੇ ਆ। ਤੇ ਬਾਅਦ ਦੇ ਵਿੱਚ ਜਦੋਂ ਆਗੂ ਸਾਹਿਬਾਨਾਂ ਨੇ ਫੈਸਲਾ ਕੀਤਾ, ਅੱਜ ਇਸ ਪੰਡਾਲ ਦੇ ਵਿੱਚ ਦਸ ਵੀ ਵਿੱਚ ਸ਼ਾਮਲ ਆ ਤੇ ਇੱਕ ਸੌ ਬਾਈ ਜਿਹੜੇ ਮਰਜੀਵੜੇ ਆ ਮਰਨ ਵਰਤ ਤੇ ਬੈਠਿਆ, ਚੌਥਾ ਦਿਨ ਹੋ ਗਿਆ। ਇਹਨਾਂ ਨੇ ਵੀ ਕਿਹਾ ਵੀ ਪਾਣੀ ਅਸੀਂ ਸਿਰਫ ਪਾਣੀ ਤੋਂ ਬਿਨਾਂ ਕੁਛ ਨਹੀਂ ਖਾਵਾਂ ਪੀਵਾਂਗੇ, ਸਿਰਫ ਪਾਣੀ ਦੇ ਉੱਪਰ ਗੁਜ਼ਾਰਾ ਕਰਾਂਗੇ, ਵੀ ਜਦੋਂ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਹੋ ਤਾਂ ਸਾਡੇ ਹੋਰ ਵੀ ਜਥੇ ਬੈਠਣ ਨੂੰ ਤਿਆਰ ਹੋ ਜਾਣ। ਸੋ ਭਰਾਵੋ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਬਈ ਵੱਡੀ ਗਿਣਤੀ ਦੇ ਵਿੱਚ ਲਾਮਬੰਦੀਆਂ ਕਰਕੇ ਮੋਰਚਿਆਂ ਤੇ ਪਹੁੰਚੋ, ਕਿਉਂਕਿ ਅੱਜ ਚੌਥਾ ਦਿਨ ਹੋ ਗਿਆ ਜਿਹੜੇ ਇੱਕ ਸੌ ਬਾਈ ਮਰਜੀਵੜੇ ਸਾਡੇ ਮਰਨ ਵਰਤ ਤੇ ਬੈਠੇ ਆ। ਸੋ ਭਰਾਵੋ, ਅਸੀਂ ਬੇਨਤੀ ਕਰਦੇ ਹਾਂ ਬਈ ਸਾਡਾ ਇਹ ਐਲਾਨ ਹੈ ਇੱਥੋਂ ਬਈ ਜਿੰਨਾ ਤੱਕ ਸਾਡੀਆਂ ਚਾਹੇ ਮੋਦੀ ਸਰਕਾਰ ਮੰਨਾ ਮੰਗਾਂ ਨਹੀਂ ਮੰਨਦੀ ਮੰਨੀਆਂ ਹੋਈਆਂ, ਸੋ ਭਰਾਵੋ ਅਸੀਂ ਵਾਪਸ ਨਹੀਂ ਜਾਵਾਂਗੇ। ਅਸੀਂ ਪਹਿਲਾਂ ਵੀ ਪਿੰਡਾਂ 'ਚੋਂ ਅਰਦਾਸਾਂ ਕਰਕੇ ਤੁਰੇ ਸੀ ਤੇਰਾਂ ਫਰਵਰੀ ਨੂੰ ਬਈ ਜਾਂ ਤਾਂ ਸਾਡੀਆਂ ਲਾਸ਼ਾਂ ਆਉਣਗੀਆਂ, ਨਹੀਂ ਤਾਂ ਅਸੀਂ ਮੋਰਚਾ ਜਿੱਤ ਕੇ ਘਰਾਂ ਨੂੰ ਜਾਵਾਂਗੇ। ਅਸੀਂ ਦੁਬਾਰਾ ਫੇਰ ਇੱਕ ਅਪੀਲ ਕਰਨਾ ਚਾਹੁੰਦਾ ਸਾਰੇ ਪੰਜਾਬ ਤੇ ਦੇਸ਼ ਦੇ ਕਿਸਾਨ ਮਜ਼ਦੂਰ ਭਰਾਵਾਂ ਨੂੰ, ਸੋ ਭਰਾਵੋ ਮੋਰਚਾ ਜਿੱਤ ਵਾਲਾ, ਮੋਰਚਾ ਜਿੱਤ ਦੇ ਪਹੁੰਚਿਆ ਹੋਇਆ, ਪੀਕ ਤੇ ਪਹੁੰਚਿਆ ਹੋਇਆ। ਸੋ ਵੱਡੀਆਂ ਲਾਮਬੰਦੀਆਂ ਕਰਕੇ ਮੋਰਚੇ ਦੇ ਵਿੱਚ ਹਾਜ਼ਰੀ ਭਰੀਏ ਤੇ ਵੱਡੀਆਂ ਲਾਮਬੰਦੀਆਂ ਕਰਕੇ ਆਪਾਂ ਭਰਾਵੋ, ਜਿਵੇਂ ਕਿ ਪਿਛਲੀ ਵਾਰ ਖੇਤੀ ਵਾਲੇ ਕਾਲੇ ਕਾਨੂੰਨ ਰੱਦ ਕਰਾਏ ਸੀਗੇ, ਸਰਕਾਰ ਤੇ ਪ੍ਰੈਸ਼ਰ ਪਾ ਕੇ, ਦਬਾਅ ਪਾ ਕੇ ਆਪਾਂ ਮੰਨਿਆ ਹੋਈਆਂ ਮੰਗਾਂ ਲਾਗੂ ਕਰਵਾ ਕੇ ਆਪਣੇ ਘਰਾਂ ਨੂੰ ਵਾਪਸ ਪਰਤੀਏ।